ਸ਼੍ਰੀ ਖਡੂਰ ਸਾਹਿਬ ਸੀਟ ਤੋਂ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਵਜੋਂ ਜਿੱਤ ਹਾਸਲ ਕਰ ਚੁੱਕੇ ਨੇ। ਇਸ ਮੌਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਨੇ ਸੰਗਤਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਉਹ 6 ਜੂਨ ਤੱਕ ਕੋਈ ਵੀ ਜਸ਼ਨ ਨਹੀਂ ਮਨਾਉਣਗੇ। ਉਹਨਾਂ ਕਿਹਾ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਸ ਲਈ ਉਹ 6 ਜੂਨ ਤੱਕ ਜਿੱਤ ਦਾ ਕੋਈ ਵੀ ਜਸ਼ਨ ਨਹੀਂ ਮਨਾਉਣਗੇ। ਉਹ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਕਰਵਾ ਕੇ 6 ਜੂਨ ਨੂੰ ਭੋਗ ਪਾਉਣਗੇ। ਕੀ ਕੁਝ ਕਿਹਾ ਉਹਨਾਂ ਦੀ ਮਾਤਾ ਨੇ, ਆਓ ਸੁਣਦੇ ਹਾਂ।
ਬਹੁਤ ਹੀ ਵਧੀਆ ਵਾ, ਬਹੁਤ ਹੀ ਵੱਡੀ ਸੰਗਤ ਨੇ ਇੰਨਾ ਸਹਿਯੋਗ ਦਿੱਤਾ ਕਿ ਬਹੁਤ ਹੀ ਵੱਡੀ ਲੀਡ ਨਾਲ ਸ਼ਾਮ ਤੱਕ ਜਿੱਤ ਪ੍ਰਾਪਤ ਕਰਨਗੇ। ਬਾਕੀ ਸਾਰੀ ਸੰਗਤ ਤੇ ਸਾਰੇ ਸਪੋਰਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਇੰਨਾ ਉਹਨਾਂ ਨੇ ਆਪ ਆਪ ਮੁਹਾਰੇ ਮਿਹਨਤ ਕਰਕੇ, ਆਪ ਪ੍ਰਚਾਰ ਕਰਕੇ ਬਹੁਤ ਹੀ ਸੰਗਤਾਂ ਨੇ ਸਹਿਯੋਗ ਦਿੱਤਾ। ਬਾਕੀ ਸਾਰੀ ਸੰਗਤ ਨੂੰ ਅਪੀਲ ਕਰਦੇ ਆ ਕਿ 6 ਤਰੀਕ ਤੱਕ ਕੋਈ ਵੀ ਜਿੱਤ ਦਾ ਜਿਹੜਾ ਜਸ਼ਨ ਨਾ ਮਨਾਇਆ ਜਾਏ, ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਆ। ਇਸ ਕਰਕੇ ਜਿਹੜੀ ਸਾਡੀ ਜਿੱਤ ਵੀ ਆ, ਉਹ ਵੀ ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਵਾ। ਤੇ ਬਾਕੀ ਖਾਲੜਾ ਬੀਬੀ ਦਾ ਮੈਂ ਬਹੁਤ, ਪਰਮਜੀਤ ਕੌਰ ਖਾਲੜਾ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਕਿ ਜਿਨ੍ਹਾਂ ਨੇ ਇੱਕ ਮਹੀਨਾ ਬਹੁਤ ਹੀ ਸਾਡੇ ਨਾਲ ਪ੍ਰਚਾਰ ਕੀਤਾ ਤੇ ਬਹੁਤ ਹੀ ਇਕੱਲੇ ਜਾ ਜਾ ਕੇ ਉਹਨਾਂ ਨੇ ਬਹੁਤ ਪ੍ਰਚਾਰ ਕੀਤਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਾਕੀ ਸਾਰੀ ਸੰਗਤ ਦਾ, ਸਾਰੇ ਸਪੋਰਟਰਾਂ ਦਾ, ਜਿਹੜੀ ਅੰਮ੍ਰਿਤਪਾਲ ਦੀ ਜਿੱਤ ਹੈ, ਸੰਗਤ ਦੀ ਜਿੱਤ ਆ, ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਛ ਹੋਇਆ, ਕਿਉਂਕਿ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਸੰਗਤ ਨੇ ਆਪ ਮੁਹਾਰੇ ਬਹੁਤ ਮਿਹਨਤ ਕੀਤੀ ਆ ਤੇ ਬਹੁਤ ਹੀ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ।
ਅੱਜ ਦੇ ਕੀ ਪ੍ਰੋਗਰਾਮ ਆ ਹੋਰ? ਹੁਣ ਤੋਂ ਥੋੜੀ ਦੇਰ ਬਾਅਦ ਤੁਸੀਂ ਸ਼ਾਇਦ ਗੁਰਦੁਆਰਾ ਸਾਹਿਬ ਦਾ ਕਿਹਾ ਸੀ ਕਿ ਉੱਥੇ ਸੰਗਤ ਇਕੱਠੀ ਹੋਊਗੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂਜੀ, ਅੱਜ ਗੁਰਦੁਆਰਾ ਸਾਹਿਬ ਜਿੱਥੇ ਭਾਈ ਸਾਹਿਬ ਰਹਿੰਦੇ ਸੀ, ਉੱਥੇ ਅਖੰਡ ਪਾਠ ਸਾਹਿਬ ਆਰੰਭ ਕੀਤਾ ਵਾ ਤੇ 6 ਤਰੀਕ ਨੂੰ ਇਹਦੇ ਭੋਗ ਪੈਣਗੇ। ਭੋਗ ਤੇ ਸੰਗਤ ਇਕੱਠੀ ਹੋਊਗੀ ਤੇ ਅਗਲਾ ਪ੍ਰੋਗਰਾਮ ਜਿਹੜਾ ਉੱਥੇ ਉਲੀਕਿਆ ਜਾਊਗਾ। 7 ਨੂੰ ਅਸੀਂ ਕਿਹੜਾ ਪ੍ਰੋਗਰਾਮ ਕਰਦੇ ਹਾਂ, 6 ਤੱਕ ਅਜੇ ਅਸੀਂ ਕੋਈ ਵੀ ਨਾ ਜਸ਼ਨ ਮਨਾਉਣਾ, ਇੱਥੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨਾ ਤੇ ਇੱਥੇ ਭੋਗ ਪਾਉਣਾ।
ਮਾਤਾ ਜੀ, ਕੋਈ ਅਪਕਮਿੰਗ ਪਲਾਨਸ ਹੈਗੇ ਨੇ? ਜਿਸ ਤਰ੍ਹਾਂ ਕਿ ਇੱਕ ਨਸ਼ੇ ਦਾ ਮੁੱਦਾ ਬਹੁਤ ਵੱਡਾ ਸੀਗਾ, ਕਿ ਉਹਨੂੰ ਲੈ ਕੇ ਕਿਸ ਤਰ੍ਹਾਂ ਰੂਪਰੇਖਾ ਤਿਆਰ?
ਵੇਖੋ, ਸਾਰਾ ਕੁਛ ਹੀ ਆਊਗਾ, ਥੋੜ੍ਹੀ ਦੇਰ ਅਸੀਂ ਭਾਈ ਸਾਹਿਬ ਦੀ ਵੇਟ ਕਰਾਂਗੇ ਕਿ ਜੇ ਉਹ ਆ ਜਾਣ ਤੇ ਉਹ ਆਪਣੇ ਤੌਰ ਤੇ ਹੀ ਤੋਰਨ ਵੀ ਕੋਈ ਜਿਹੜਾ ਵੀ ਉਹਨਾਂ ਨੇ ਕਰਨਾ ਵਾ, ਨਸ਼ੇ ਦਾ ਮੁੱਦੇ ਦਾ ਕਰਨਾ ਵਾ, ਜਿਹੜਾ ਵੀ ਉਹਨਾਂ ਨੇ ਪਹਿਲੋਂ ਕਰਨਾ ਵਾ, ਉਹ ਭਾਈ ਸਾਹਿਬ ਦੇ ਆਇਆਂ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਛੇਤੀ ਬਾਹਰ ਆ ਜਾਣ। ਵਾਹਿਗੁਰੂ ਕਿਰਪਾ ਕਰੇ, ਉਹਨਾਂ ਦੇ ਆਇਆਂ ਹੀ ਜਿਹੜਾ ਅਗਲਾ ਪ੍ਰੋਗਰਾਮ ਕਰਾਂਗੇ। ਅਸੀਂ ਤਾਂ ਪਹਿਲੋਂ ਹੁਣ ਅਜੇ ਗੁਰਦੁਆਰਿਆਂ 'ਚ ਨਮਸਕਾਰ ਹੀ ਕਰਾਂਗੇ, ਗੁਰੂ ਮਹਾਰਾਜ ਦਾ ਸ਼ੁਕਰਾਨਾ ਹੀ ਕਰਾਂਗੇ, ਪਹਿਲੋਂ ਸਾਰੀ ਸੰਗਤ ਦਾ ਧੰਨਵਾਦ ਕਰਾਂਗੇ, ਬਾਅਦ 'ਚ ਫਿਰ ਜਿਹੜਾ ਪ੍ਰੋਗਰਾਮ ਹੋਊਗਾ ਉਹ ਦੇਖਿਆ ਜਾਊ।
ਪੰਥਕ ਸਰਕਾਰ ਦਾ ਹਾਲਾਤ ਬੜੇ ਹੋਰ ਤਰ੍ਹਾਂ ਦੇ ਨਜ਼ਰ ਆ ਰਹੇ ਨੇ, ਕੀ ਲੱਗਦਾ ਹੈ ਕਿ ਉਹਨਾਂ ਨੂੰ ਆਪਣੀ ਅਸਲੀਅਤ ਨਜ਼ਰ ਆਉਣੀ ਸ਼ੁਰੂ ਹੋ ਗਈ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਜੀ?
ਵੇਖੋ, ਸ਼੍ਰੋਮਣੀ ਅਕਾਲੀ ਦਲ ਵੀ ਸਰਕਾਰਾਂ ਨੇ ਵੀ ਬਹੁਤ ਧੱਕਾ ਕੀਤਾ ਸੀ। ਇਹ ਧੱਕੇ ਦਾ ਕਾਰਨ ਸੰਗਤਾਂ ਨੇ ਵੋਟਾਂ ਪਾ ਕੇ ਸਰਕਾਰਾਂ ਨੂੰ ਹੁਣ ਜਵਾਬ ਦਿੱਤਾ, ਜਿਹੜਾ ਸਰਕਾਰਾਂ ਨੇ ਸਾਡੇ ਨਾਲ ਇੰਨਾ ਅਨਿਆਏ ਕੀਤਾ ਸੀ, ਇੰਨਾ ਧੱਕਾ ਕੀਤਾ ਸੀ, ਸਾਲ ਦੀ NSA ਹੋਰ ਅੰਦਰ ਹੀ ਵਧਾਤੀ। ਇਹ ਸੰਗਤ ਦਾ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਵੋਟਾਂ ਪਾ ਕੇ ਹੁਣ ਸਰਕਾਰ ਨੂੰ ਜਵਾਬ ਦਿੱਤਾ।
ਵਿਰਸਾ ਸਿੰਘ ਵਲਟੋਹੇ ਦਾ ਚੌਥੇ ਨੰਬਰ ਤੇ ਆਉਣਾ ਕੀ ਲੱਗਦਾ ਤੁਹਾਨੂੰ? ਉਹਨਾਂ ਨੇ ਕਿਹਾ ਸੀ ਕਿ ਮੈਂ ਵੀ ਪੰਥਕ ਆ, ਅੰਮ੍ਰਿਤਪਾਲ ਸਿੰਘ ਵੀ ਪੰਥਕ ਆ, ਕਹਿੰਦੇ ਕਿ ਮੈਂ ਵੀ NSA ਕੱਟੀਆਂ ਹੋਈਆਂ ਵਾ, ਬਾਰ-ਬਾਰ ਤੰਜ ਕੱਸਦੇ ਹੁੰਦੇ ਸੀ।
NSA ਕੱਟੀਆਂ ਨੇ।
ਤੇ ਵੇਖੋ ਫਿਰ ਸੰਗਤ ਨੂੰ, ਵਿਰਸਾ ਸਿੰਘ ਵਲਟੋਹੇ ਨੂੰ ਸੰਗਤ ਨੇ ਦਿੱਤਾ ਨਾ ਜਵਾਬ। ਜੇ ਉਹ ਪੰਥਕ ਸੀ ਤਾਂ ਉਹਨੂੰ ਸੰਗਤ ਨੇ ਖੁਦ ਜਵਾਬ ਦੇ ਦਿੱਤਾ। ਉਹ ਕਹਿੰਦਾ ਅੰਮ੍ਰਿਤਪਾਲ ਪੰਥਕ ਹੀ ਨਹੀਂ ਆ 6 ਮਹੀਨਿਆਂ 'ਚ। ਇਹ ਤਾਂ ਹੁਣ ਸੰਗਤ ਨੇ ਚੁਣਿਆ, ਸੰਗਤ ਦਾ ਹੀ ਵੋਟਾਂ ਪਾ ਕੇ ਸੰਗਤ ਨੇ ਵਿਰਸਾ ਵਲਟੋਹਾ ਨੂੰ ਵੀ ਆਪਣਾ ਜਵਾਬ ਮਿਲ ਹੀ ਗਿਆ।
ਵੈਸੇ ਇੱਕ ਸਮਾਂ ਹੁੰਦਾ ਸੀ ਜਦੋਂ ਪਿੰਡਾਂ ਦੇ ਵਿੱਚ ਸ਼ਰਾਬਾਂ ਚੱਲਦੀਆਂ ਹੁੰਦੀਆਂ ਸੀ, ਇਸ ਵਾਰ ਮਾਹੌਲ ਵੱਖਰਾ ਨਹੀਂ ਲੱਗਾ? ਛਬੀਲਾਂ ਦਾ ਦੌਰ ਚੱਲਿਆ ਲੱਗਦਾ ਤੁਹਾਨੂੰ?
ਛਬੀਲਾਂ ਦਾ ਦੌਰ ਚੱਲਿਆ ਜੀ।
ਹਾਂਜੀ, ਬਹੁਤ ਹੀ ਵਧੀਆ ਐਰਕਾ ਮਾਹੌਲ। ਜਿੱਥੇ ਹੁਣ ਵੋਟਾਂ ਵੀ ਪਈਆਂ, ਉੱਥੇ ਵੀ ਲੋਕਾਂ ਨੇ ਗੰਨੇ ਦਾ ਰਸ ਦਾ ਲਾਇਆ, ਉੱਥੇ ਸਹਿਯੋਗ ਦਿੱਤਾ। ਜਿੱਥੇ ਵੀ ਪਿੰਡ 'ਚ ਜਾਂਦੇ ਹਨ, ਲੋਕਾਂ ਨੇ ਛਬੀਲਾਂ ਲਾਈਆਂ, ਲੰਗਰ ਲਾਏ, ਬਹੁਤ ਹੀ ਸੰਗਤਾਂ ਨੇ ਸਹਿਯੋਗ ਦਿੱਤਾ। ਕਿਤੇ ਕੋਈ ਸ਼ਰਾਬ ਦਾ ਨਹੀਂ, ਕਿਤੇ ਕੋਈ ਪੈਸੇ ਦਾ ਨਹੀਂ, ਕੋਈ ਵੀ ਇਹੋ ਜਿਹਾ ਕੰਮ ਨਹੀਂ ਹੋਇਆ। ਲੋਕ ਪੰਥ ਨੇ ਪਿਆਰ ਕਰਕੇ ਪੰਥ ਨੂੰ ਵੋਟਾਂ ਪਾਈਆਂ, ਸੰਗਤ ਨੇ ਪਿਆਰ ਕਰਕੇ।
ਗੰਨੇ ਤੋਂ ਇੱਕ ਜ਼ਿਕਰ ਆਉਂਦਾ, ਸਰਬਜੀਤ ਸਿੰਘ ਮਲੋਆ ਵੀ ਅੱਗੇ ਚੱਲ ਰਹੇ ਆ, ਉਹਨੂੰ ਕਿਵੇਂ ਵੇਖਦੇ ਹੋ ਫਰੀਦਕੋਟ ਸੀਟ ਤੋਂ?
ਤੇ ਵਧੀਆ ਵਾ, ਉਹ ਵੀ ਸੰਗਤ ਬਹੁਤ ਜ਼ਿਆਦਾ ਉਹਨਾਂ ਦਾ ਵੀ ਸਹਿਯੋਗ ਦੇਣਾ ਚਾਹੀਦਾ ਵਾ, ਕਿਉਂਕਿ ਉਹਨਾਂ ਦੇ ਪਿਤਾ ਦੀ ਬਹੁਤ ਕੁਰਬਾਨੀ ਉਹਨਾਂ ਦੀ ਵੱਡੀ ਆ। ਉਹਨਾਂ ਨੇ ਸਿੱਖਾਂ ਦੀ ਜਿਹੜੀ ਲੱਥੀ ਹੋਈ ਪੱਗ ਸਿਰ 'ਤੇ ਰੱਖੀ ਆ। ਬਹੁਤ ਹੀ ਸੰਗਤ ਦਾ ਉੱਥੋਂ ਦਾ ਵੀ ਧੰਨਵਾਦ ਕਰਦੇ ਕਿ ਜਿਹੜੀ ਸੰਗਤ ਉਹਨਾਂ ਨੂੰ ਇੰਨਾ ਸਹਿਯੋਗ ਦੇ ਰਹੀ ਆ।
ਪਰ ਮਾਤਾ ਜੀ, ਸਿਮਰਨਜੀਤ ਸਿੰਘ ਮਾਨ ਨਹੀਂ ਉੱਥੇ ਤੱਕ ਪਹੁੰਚ ਸਕੇ, ਦੂਜੇ ਨੰਬਰ ਤੇ ਆਏ।
ਵੇਖੋ, ਉਹ ਤੇ ਹੁਣ ਸੰਗਤ ਦਾ ਫੈਸਲਾ ਵਾ, ਉਹ 'ਚ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ।
ਸੰਗਤ ਦਾ ਹੀ ਫੈਸਲਾ।
ਅਸੀਂ ਤੇ ਸਾਰੇ ਅਪੀਲ ਕਰਦੇ ਸੀ ਕਿ ਚਲੋ ਵੱਧ ਤੋਂ ਵੱਧ ਜਿਹੜੀਆਂ ਪੰਥਕ ਧਿਰਾਂ ਵਾ, ਪਰ ਇਹ ਹੁਣ ਸੰਗਤ ਦੇ ਹੱਥ ਫੈਸਲਾ ਵਾ।
ਮਾਤਾ ਜੀ, ਕੀ ਲੱਗਦਾ ਕਿ ਜਿਹੜੇ ਮੁੱਦੇ ਤੁਸੀਂ ਸ਼ੁਰੂ ਕੀਤੇ ਸੀਗੇ ਉਹਦਾ ਹੱਲ ਨਿਕਲੇਗਾ ਇਸ ਵਾਰ? ਕਿਉਂਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਜ਼ਿਆਦਾ ਚਿਰ ਅੰਦਰ ਜੇਲ੍ਹ 'ਚ ਰਹਿੰਦੇ ਨੇ ਤੇ ਫਿਰ ਉਹਨੂੰ ਕਮਾਂਡ ਕੌਣ ਸਾਂਭੇਗਾ ਜੀ ਸਾਰੀ ਇਹ ਖਡੂਰ ਸਾਹਿਬ ਦੀ?
ਵੇਖੋ, ਅਸੀਂ ਜਿੱਦਾਂ ਹੁਣ ਪ੍ਰਚਾਰ ਲਈ ਤੁਰੇ, ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਸਾਰੇ ਮੁੱਦਿਆਂ ਨੂੰ ਵੀ ਛੋਹਾਂਗੇ ਜਿੱਥੋਂ ਤੱਕ, ਜਿੰਨੀ ਦੇਰ ਉਹ ਨਹੀਂ ਹੁੰਦੇ, ਜਿੰਨੇ ਕੁ ਜੋਗੇ ਅਸੀਂ ਆ ਗਏ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਜੋ ਅਸੀਂ ਲੋਕਾਂ ਸੰਗਤਾਂ ਨੂੰ ਬਚਨ ਕੀਤੇ ਅਸੀਂ ਉਹਨਾਂ ਤੇ ਪੂਰੇ ਉਤਰੀਏ।
ਜੀ।
ਮੀਰੀ ਪੀਰੀ ਦੇ ਸਿਧਾਂਤ ਦੀ ਗੱਲ ਹੋਊਗੀ, ਕਿਉਂਕਿ ਹਮੇਸ਼ਾ ਹੀ ਜੇ ਆਪਾਂ ਸਿਆਸਤ ਦਾ ਕੁੰਡਾ ਉੱਪਰ ਹੋਇਆ ਤੇ ਧਰਮ ਦਾ ਕੁੰਡਾ ਥੱਲੇ, ਰਾਜਨੀਤਿਕ ਉਭਾਰ ਆਇਆ, ਗਿਰਾਵਟ ਆਈ, ਤੇ ਕੀ ਲੱਗਦਾ ਹੁਣ ਇੱਧਰਲੇ ਪਾਸੇ ਕੋਈ ਉਭਾਰ ਆਊਗਾ ਜਿਹੜਾ ਮੀਰੀ ਪੀਰੀ ਦੇ ਸਿਧਾਂਤਾਂ ਤੇ ਚੱਲੂਗਾ?
ਹਾਂਜੀ, ਆਊਗਾ ਭਾਰ, ਸੰਗਤ ਦੇ ਸਹਿਯੋਗ ਨਾਲ ਸਾਰਾ ਕੁਛ ਹੀ ਵਧੀਆ ਹੋਊਗਾ। ਵਾਹਿਗੁਰੂ ਨੇ ਕਿਰਪਾ ਕੀਤੀ ਤੇ ਸੋਚਿਆ ਇਹ ਹੀ ਆ ਕਿ ਇੱਕ ਵਾਰੀ ਪੰਜਾਬ ਨੂੰ ਇਹੋ ਜਿਹਾ ਖੁਸ਼ਹਾਲ ਬਣਾਇਆ ਜਾਵੇ ਵੀ ਜਿਹੜਾ ਪਤਾ ਲੱਗੇ ਵੀ ਕੋਈ ਲੀਡਰ ਆਇਆ ਸੀ।
ਕਹਿਣ ਦਾ ਮਤਲਬ 2027 ਦੀ ਤਿਆਰੀਆਂ ਸ਼ੁਰੂ ਕਰ ਲਈਏ ਹੁਣ।
ਵੇਖੋ ਗਾੜੀ, ਇਹ ਤੇ ਹੁਣ ਸੰਗਤ ਦਾ ਫੈਸਲਾ ਵਾ, ਜਿਹੜਾ ਸੰਗਤ ਫੈਸਲਾ ਕਰੂ।
ਨਹੀਂ, ਲੋਕ ਫਤਵਾ ਤੇ ਇਸ ਟਾਈਮ ਤੁਹਾਡੇ ਹੱਕ ਦੇ ਵਿੱਚ
ਅੱਜ ਵੀ
ਤੁਹਾਡੇ ਹੱਕ 'ਚ ਹੈ ਜੀ,
ਹੈ ਨਾ, ਖਡੂਰ ਸਾਹਿਬ ਦਾ ਲੋਕ ਫਤਵਾ ਆ ਜਾਂਦਾ। ਕਹਿੰਦੇ ਕਿ ਖਡੂਰ ਸਾਹਿਬ ਤੋਂ ਬਾਅਦ ਦੇ ਵਿੱਚ ਜੱਲੂਪੁਰ ਦੀ ਜੇ ਮੈਂ ਗੱਲ ਕਰਾਂ, ਜੱਲੂਪੁਰ ਚੋਂ ਕਹਿੰਦੇ ਇੱਕ ਸਿਆਸਤ ਨਿਕਲ ਰਹੀ ਆ ਜਿਹੜੀ 2027 ਨੂੰ ਪ੍ਰਭਾਵਿਤ ਕਰੂਗੀ।
ਪ੍ਰਭਾਵਿਤ ਕਰੇਗੀ ਜੀ।
ਵੇਖੋ, ਅਸੀਂ ਸੰਗਤ ਦੇ ਨਾਲ ਵਾਂ। ਸੰਗਤ ਦਾ ਹੀ ਇਹ ਫੈਸਲਾ ਸੀ ਤੇ ਸੰਗਤ ਨੇ ਸਾਨੂੰ ਸਾਥ ਦੇ ਕੇ ਜਿੱਤ ਪ੍ਰਾਪਤ ਹੋਣ ਦੀ। ਗਾੜੀ ਵੀ ਜੋ ਸੰਗਤ ਫੈਸਲਾ ਦਊ, ਅਸੀਂ ਸੰਗਤ ਦੇ ਨਾਲ।
ਅਕਾਲੀ ਦਲ ਦਾ ਹਾਸ਼ੀਏ ਤੇ ਜਾਣ ਦਾ ਕਾਰਨ ਤੁਹਾਨੂੰ ਕੀ ਲੱਗਦਾ?
ਤੁਹਾਨੂੰ ਕੀ ਲੱਗ ਰਿਹਾ ਜੀ ਇਸ ਚੀਜ਼ ਨੂੰ ਲੈ ਕੇ?
ਹੁਣ ਤੁਸੀਂ ਵੇਖੋ ਵੀ ਅਕਾਲੀ ਦਲ ਦੇ ਕੰਮਾਂ ਨੇ ਸੰਗਤ ਨੇ ਉਹਨਾਂ ਪਿੱਛਾ ਕੀਤਾ। ਜੇ ਉਹ ਅਕਾਲੀ ਦਲ ਵਾਲੇ ਚੰਗੇ ਕੰਮ ਕਰਦੇ ਤਾਂ ਹੋ ਸਕਦਾ ਸੰਗਤ ਉਹਨਾਂ ਦਾ ਵੀ ਸਾਥ ਦਿੰਦੀ, ਹਨਾ।
ਹਾਂ, ਕੀ ਲੱਗਦਾ ਆਮ ਆਦਮੀ ਪਾਰਟੀ ਦਾ ਵੀ ਤਾਂ ਹੀ ਹਾਲਾਤ ਕਹਿੰਦੇ ਸੀ 13 ਆਣੀਆਂ ਨੇ ਲੇਕਿਨ 3 ਰਹਿ ਗਈਆਂ ਨੇ, ਕੀ ਲੱਗਦਾ ਕਿ ਉਹਨਾਂ ਦਾ ਵੀ ਇਹੀ ਹਾਲਾਤ ਨੇ ਜੀ?
ਆਮ ਆਦਮੀ ਪਾਰਟੀ ਵਾਲੇ ਨੇ ਉਦੋਂ ਕਿਹਾ ਮੈਂ 24 ਘੰਟੇ ਨਸ਼ਾ ਖਤਮ ਕਰ ਦੂੰ। 2.5 ਸਾਲ ਹੋ ਗਏ ਤਾਂ ਆਮ ਪਾਰਟੀ ਵਾਲਿਆਂ ਨੇ ਕਿਸੇ ਪਿੰਡ 'ਚ ਨਹੀਂ ਆਣ ਕੇ ਵੇਖਿਆ ਵੀ ਕੀ ਬਣ ਡਿਆ, ਕਿੱਦਾਂ ਮਾਵਾਂ ਦੇ ਪੁੱਤ ਮਰਨੇ। ਤੇ ਫਿਰ ਜਦੋਂ ਕੋਈ ਕੰਮ ਚੰਗਾ ਨਾ ਕਰੋਗੇ, ਫਿਰ ਥੱਲੇ ਡਿੱਗਣਾ ਹੀ ਆ, ਫਿਰ ਸੰਗਤ ਨੇ ਜਵਾਬ ਦੇਣਾ ਹੀ ਆ।
ਪ੍ਰਚਾਰ ਤੇ।
Subscribe to One India channel and never miss an update.